ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ, ਅੱਜ ਆਪਾਂ ਜਾਣਾ ਆ ਹਲ ਲੈਣ ਬਿਲਗਿਓ। ਰੈਡੀ ਹੋ ਗਏ ਆ, ਕੀਤੇ ਬੜੇ ਮੁਸ਼ਕਲ ਨਾਲ ਆ ਰੈਡੀ, ਪਰ ਹੋ ਗਏ ਆ। ਤੇ ਅੱਜ ਆਪਾਂ ਲੈਣ ਜਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਬਾਕੀ ਪਹਿਲਾਂ ਅੱਜ ਗੁਰਦੁਆਰੇ ਜਾਵਾਂਗੇ, ਅੱਜ ਉੱਥੇ ਛਬੀਲ ਲੱਗਣੀ, ਫਿਰ ਉੱਥੇ ਥੋੜਾ ਚਿਰ ਸੇਵਾ ਕਰਾ ਕੇ ਫੇਰ ਜਾਵਾਂਗੇ।
ਤੇਰੇ ਵੀ ਗੋਡੇ ਦੱਸਦੇ ਸਾਡੇ ਵੀ ਦੱਸਦੇ ਹੁਣ। ਠੀਕ ਆ, ਕਿੱਧਰੋਂ ਆਇਆ ਅੱਜ ਫੇਰ?
ਮੈਂ ਕਿਹਾ ਮਾੜਾ ਜਿਹਾ ਜਾਣ ਤੋਂ ਪਹਿਲਾਂ ਪਾਣੀ ਜਿਹਾ ਤਾਂ ਮਾਰ ਦਈਏ। ਚੱਜ ਨਾਲ ਮਾਰਤਾ ਪਾਣੀ ਐਨ।
ਦੇਖ ਲਾ।
ਓ ਓਏ ਸੁਨੀਲ, ਓਏ ਥੱਲਿਓ ਥੱਲਿਓ ਰਹਿਣ ਦੇ, ਉੱਪਰ ਮਾੜਾ ਸ਼ੋਅ ਤੇ ਪਾਣੀ ਮਾਰ ਦੇ ਬਸ, ਸ਼ੋਅ ਤੇ ਮਾਰ ਦੇ ਬਸ ਮਾੜਾ ਜਿਹਾ। ਚੱਲ ਲਓ ਜੀ, ਚੱਲੇ ਆ ਬਿਲਗੇ ਨੂੰ ਹਲ ਲੈਣ। ਹਜੇ ਤੁਰਿਆਂ ਨੂੰ ਦਸ ਮਿੰਟ ਹੀ ਹੋਏ ਆ ਤੇ ਬ੍ਰੇਕ ਪਹਿਲੀ ਲਾ ਵੀ ਦਿੱਤੀ, ਪਹਿਲੀ ਬ੍ਰੇਕ ਲਾਤੀ ਆ। ਕਹਿੰਦੇ ਮਿਲਕ ਬਦਾਮ ਪੀਣਾ ਮੁੰਡਿਆਂ ਨੇ, ਮਿਲਕ ਬਦਾਮ, ਮਿਲਕ ਬਦਾਮ ਪੀਵਾਂਗੇ ਫੇਰ ਗਾਂਹ ਚੱਲਦੇ ਆ। ਥੱਲੇ ਪਤਾ ਨਹੀਂ ਰਾਹ 'ਚ ਕਿੱਥੇ ਕਿੱਥੇ ਲੱਗ ਜਾਣੇ ਸਟਾਪਾਂ। ਜਿਹੜੀ ਆਹ ਚੀਜ਼ ਆ ਨਾ, ਇਹਦਾ ਸਵਾਦ ਵੱਖਰਾ ਹੀ ਆ। ਇਹ ਨਹੀਂ ਸੁੱਖੇ
ਉਹ ਸਵਾਦ ਇਹਦਾ।
ਐਂਡ ਚੀਜ਼ ਆ ਐਂਡ। ਹੱਲੇ ਗਾਂਹ ਹੋਰ ਵੀ ਬ੍ਰੇਕਾਂ ਲੱਗਣੀਆਂ ਰਾਹ 'ਚ, ਬਹਿ ਕੇ ਸੌਖਾ ਥੋੜੀ ਪਹੁੰਚ ਹੋ ਜਾਣਾ।
ਨੀ ਲੋਹੜੀਆਂ ਦੀਵਾਲੀਆਂ ਜਵਾਕ ਡੀਕਦੇ, ਨੀ ਡੀਕੇ ਤੈਨੂੰ ਮੇਰਾ ਲੂੰ ਜੱਟੀਏ। ਨੀ ਜਿਹੜਾ ਦਿਲ ਜੱਟ ਦੇ ਸੀਨੇ 'ਚ ਧੜਕੇ, ਉਹਦੀ ਏ ਇੱਕੋ ਇੱਕ ਵੱਢ ਤੂੰ ਜੱਟੀਏ। ਨੀ ਜਿਹੜਾ ਦਿਲ ਜੱਟ।
ਲਓ ਜੀ, ਲਾਤਾ ਦੂਜਾ ਸਟਾਪ। ਹਜੇ ਮੇਰਾ ਕਿੰਨਾ ਕੁ ਟਾਈਮ ਹੋਇਆ? ਦਸ ਪੰਦਰਾਂ ਕੁ ਮਿੰਟ ਹੋਏ ਤੁਰਿਆ ਨੂੰ ਉੱਥੋਂ। ਦਸ ਪੰਦਰਾਂ ਮਿੰਟ ਹੋਏ ਆ, ਪੰਦਰਾਂ ਮਿੰਟਾਂ ਬਾਅਦ ਫੇਰ ਲਾਤਾ। ਹਲੇ ਅੱਗੇ ਗਾਂਹ ਦੇਖਦੇ ਆ ਕਿੰਨਾ ਕੁ ਲੱਗਦਾ। ਲਓ ਜੀ, ਪਹੁੰਚ ਗਏ ਟਰਾਲੀਆਂ ਦੇ ਗੜ੍ਹ 'ਚ। ਆ ਲਓ, Tara Singh Bilga T S B. ਦੇਖੋ ਟਰਾਲੀਆਂ ਖੜੀਆਂ ਬਣ ਕੇ।
ਇਹਨਾਂ ਦੀਆਂ ਤਿੰਨ ਵਰਕਸ਼ਾਪਾਂ ਆ, ਆਪਾਂ ਐਨ ਮੋਰਲੀ ਤੇ ਜਾਣਾ ਆ, ਜਿਹੜੀ ਮੂਹਰੇ ਆ ਉੱਥੇ ਬਣਦੇ ਆ ਹਲ ਹੁਲ, ਤੇ ਬਣਦੇ ਤਾਂ ਇੱਧਰ ਵੀ ਆ ਉਦਾਂ, ਪਰ ਜ਼ਿਆਦਾ ਕੰਮ ਉੱਥੇ ਆ ਮਨੀ ਭਾਜੀ ਕੋਲ। ਬਾਕੀ ਇੱਕ ਆ ਆ ਗਈ ਇਹਨਾਂ ਦੀ ਵਰਕਸ਼ਾਪ, ਤਿੰਨ ਵਰਕਸ਼ਾਪਾਂ ਇਹਨਾਂ ਦੀਆਂ। ਇੱਕ ਵਰਕਸ਼ਾਪ ਆ ਆ ਗਈ ਪਲਾਹੇ ਦੇ ਨਾਲ ਹੀ।
ਟਰਾਲੀ ਤਿਆਰ ਕਰਕੇ ਖੜੀ।
ਹੂੰ ਆ ਲਓ ਜੀ, ਆ ਪਲਾਹੇ ਹੁਣੀ ਟਰਾਲੀ ਤਿਆਰ ਕਰਕੇ ਖੜੀ ਕੀਤੀ ਆ ਵਾਲੀ। ਆਹ ਦੇ ਬਾਕੀ ਆ ਵੀ ਤਾਰੇ ਉਹਨਾਂ ਦੀ ਆ ਵਰਕਸ਼ਾਪ, ਆ ਪਲਾਹੇ ਦੀ ਆ ਗਈ, ਇਹ ਪਲਾਹੇ ਦੀ ਆ। ਆ ਪਲਾਹੇ ਦੀਆਂ ਟਰਾਲੀਆਂ ਬਣਦੀਆਂ ਤੇ ਉਹ ਦੂਜੀ ਮੋਰੇ ਆ ਜਿਹੜੀ ਆ, ਇਹ ਵੀ ਕੁਆੜ ਇਕੱਠਾ ਕਰਦੇ ਫਿਰਦੇ ਆ। ਉਹ ਮੋਰੇ ਫੇਰ ਤਾਰੇ ਹੋਣਾ ਦੀ ਆ ਗਈ।
ਨੰਬਰ ਨੂੰਬਰ ਲਗਾ ਦੇ ਯਾਰ।
ਆ ਦੇ ਇੱਥੇ ਆ ਬੋਰਡ ਲਿਖ ਲੱਗਾ ਆ, ਆ ਦੇਖੋ
ਪੰਜਾਬੀ
ਪੰਜਾ ਵੀ ਵੀ ਲੈਣ ਆਇਆ ਟਰਾਲੀ। ਬਣਦੀਆਂ ਟਰਾਲੀਆਂ ਪੂਰੇ ਜ਼ੋਰਾਂ ਤੇ, ਤਿੰਨੇ ਵਰਕਸ਼ਾਪਾਂ 'ਚ ਬਣਦੀਆਂ। ਟਰਾਲੀ ਤੇ ਰੀਝ ਪੂਰੀ ਲੱਗਦੀ ਆ। ਬਾਕੀ ਰੰਗ ਦੇਖੋ ਟਰਾਲੀ ਦੇ ਐਨ, ਚਾਹੇ ਪਰਨਾ ਬੰਨ ਲਓ, ਆ ਤਾਂ ਮਿੱਟੀ ਪਈ ਆ, ਜੋ ਸਾਫ਼ ਹੋ ਗਿਆ ਫੇਰ ਪਤਾ ਲੱਗਣਾ। ਆ ਵੀ ਲੈਣ ਆਏ ਆ ਟਰਾਲੀ। ਹਲ ਬਣ ਗਏ ਤੇਰਾਂ ਆਪਣੇ, ਬਾ ਰੰਗ ਤੋਂ ਰਹਿੰਦੇ ਆ, ਰੰਗ ਹੋ ਜਾਣਾ ਫਾਈਨਲ ਐਨ। ਬਾਕੀ ਰੀਝ ਭਾਜੀ ਨੇ ਪੂਰੀ ਲਾਤੀ ਆ, ਸਪੋਟਾ ਸਪੋਟਾ ਪੂਰੀਆਂ ਲਾਤੀਆਂ ਦੇ ਇੱਥੋਂ, ਨਹੀਂ ਤਾਂ ਕਈ ਵੇਲੇ ਬੰਨਿਆਂ 'ਚ ਵੱਜ ਕੇ ਹਲ ਬਿੰਗਾ ਬੁੰਗਾ ਵੀ ਹੋ ਜਾਂਦਾ। ਸਪਰਿੰਗ ਵੀ ਮੋਟੇ ਲਾਏ ਆਪਾਂ, ਟੈਨਾਂ ਵੀ ਮੋਟੀਆਂ ਲਵਾਈਆਂ ਆਮ ਨਾਲੋਂ।
ਓਕੇ ਆ ਬਾਕੀ ਪੂਰੀ ਰਿਪੋਰਟ। ਟਰਾਲੀ ਦਾ ਫਰੰਟ ਤਾਂ ਦੇਖ ਲਿਆ ਸੀ, ਬੈਕ ਵੀ ਦੇਖ ਲਓ, ਦਿਖਾ ਦਿੰਨੇ ਆ। ਬਹੁਤ ਵਧੀਆ ਡਾਲਾ ਇਹਦਾ ਖੁੱਲਦਾ, ਥੱਲੇ ਨੂੰ ਵੀ ਤੇ ਸਾਈਡ ਨੂੰ ਵੀ ਖੁੱਲਦਾ, ਦੋਨਾਂ ਪਾਸਿਆਂ ਨੂੰ ਡਾਲਾ ਖੁੱਲਦਾ ਇਹਦਾ। ਬਾਕੀ ਬਹੁਤ ਮਜ਼ਬੂਤ ਆ ਟਰਾਲੀ ਬਣਾਈ। ਉਹ ਤਿੰਨ ਫੁੱਟਾ ਬੈੱਡ ਲਾਇਆ ਉੱਤੇ, ਮਾਲਵਾ ਬੈਲਟ। ਬਾਕੀ ਸਟਿੱਕਰ ਸਟੱਕਰ ਲੱਗੇ ਤੇ ਬਹੁਤ ਵਧੀਆ ਲੱਗਣੀ ਆ। ਆਹ ਹਲੇ ਤਿਆਰ ਹੋਣ ਤੋਂ ਖੜੀਆਂ ਆ। ਆਹ ਡਬਲ ਐਕਸਲ ਪਾਈ ਓ ਆ, ਇਹ ਛੱਬੀ ਫੁੱਟੀ ਆ। ਇਹਦਾ ਡਾਲਾ ਕੱਲਾ ਥੱਲੇ ਨੂੰ ਹੀ ਖੁੱਲਦਾ। ਡਾਲਾ ਦੇਖ ਕਿੰਨਾ ਮਜ਼ਬੂਤ ਆ, ਸਾਢੇ ਅਠਾਰਾਂ ਫੁੱਟੀ, ਡਬਲ ਜੈਕ ਲੱਗਾ ਆ ਇਹਨੂੰ। ਬਾਕੀ ਸ਼ਕੀਨੀ ਪੂਰੀ ਲਾ ਕੇ ਦਿੰਦਾ ਭਾਜੀ ਮਨੀ ਭਾਜੀ। ਟੀ ਐਸ ਵੀ ਬਿਲਗਾ। ਰੰਗ ਦੀ ਕੁਆਲਿਟੀ ਚੈੱਕ ਕਰੋ, ਦੇਖਦਾ ਕਿ ਨਹੀਂ ਐਨ ਮੂੰਹ ਦਾ ਏਦਾਂ ਪੂਰਾ।
ਮੂੰਹ ਦੀਦਾ ਵਿੱਚ ਨੂੰ। ਜੀਪ ਵੀ ਦਿਖਾ ਉਹਦੀ ਜੀਪ।
ਥੋੜੀ ਜਿਹੀ ਇਹਨਾਂ ਦੇ ਮਿੱਟੀ ਕਰਕੇ ਆਂਦੇ, ਨਹੀਂ ਤਾਂ ਰੰਗ ਦੀ ਕੁਆਲਿਟੀ ਦੇਖ ਤੂੰ ਐਨ।
ਆਹੋ।
ਇਹ ਚਲੋ ਲਾਈਟਾਂ ਲੱਗਦੀਆਂ ਹੁੰਦੀਆਂ ਇਹਦੇ ਵਿੱਚ।
ਬਾਬੇ ਦੀ ਬਹੁਤ ਮਜ਼ਬੂਤੀ ਆ।
ਆਹ ਦੇਖੋ, ਇਹ ਨਵਾਂ ਕੱਢਿਆ ਨਹੀਂ, ਲਾਈਟਾਂ ਦੇ ਵਿੱਚ ਵੀ ਟੀ ਐਸ ਬੀ ਲਿਖਿਆ ਉਹਦੇ।
ਆਹੋ।
ਦੇਖੋ ਕਿੰਨਾ ਸੋਹਣਾ ਲੱਗਦਾ ਲਿਖਿਆ ਵਿੱਚ ਲਾਈਟਾਂ ਦੇ। ਬਾਕੀ ਆ ਜਿਹੜਾ ਆ ਫਾਰਮ ਆ, ਬੂਟਰ ਫਾਰਮ, ਇਹਦੇ ਥੱਲੇ ਵੀ ਲਾਈਟ ਲੱਗਦੀ ਵਿੱਚ ਲਾਲ ਰੰਗ ਦੀ, ਜੋ ਜਗਦੀ ਬਹੁਤ ਸੋਹਣੀ ਲੱਗਦੀ ਆ, ਐਨ ਜਗਦਾ ਫਿਰ ਦਿਖਦਾ ਹੁੰਦਾ ਪੂਰਾ। ਬਾਕੀ ਆਹ ਤਾਂ ਉਹਦਾ ਹੀ ਹੋਣਾ ਬੈੱਡ ਦਾ, ਆਹ ਡਾਲੇ ਦਾ ਆ।
ਡਾਲੇ ਦਾ ਆਇਆ ਤੇ ਨਿਕਲ ਜਾਂਦਾ ਨਾ ਇਕੱਲਾ ਹੀ ਆ, ਗੁੱਲੀ ਗੱਡੀ ਤੇ ਨਿਕਲ ਜਾਣਾ।
ਹੂੰ ਤਿੰਨ ਫੁੱਟਾ ਬੈੱਡ ਆ। ਪੈਪ ਵੀ ਦੇਖੋ ਐਂਗਲਾਂ ਦੇ ਵਿੱਚ ਦੀ ਨਿਕਲਦਾ ਸਿੱਧਾ ਉਹਦੇ। ਆਹ ਦੇਖੋ, ਕੋਈ ਵੈਲਡ ਨਹੀਂ ਹੈਗੀ ਵਿੱਚ ਪੈਪ ਦੇ, ਸਿੱਧਾ ਵਿੱਚ ਦੀ ਪੈਪ ਲੰਘਾਇਓ, ਬਾਅਦ ਵਿੱਚੋਂ ਵੈਲਡ ਕੀਤੀ ਆ ਉਹਦੇ। ਪੱਕਾ ਹੀ ਕੰਮ ਕੀਤਾ ਆ। ਇੱਥੋਂ ਕੋਈ ਬੇਲ ਨਹੀਂ ਹੈਗਾ, ਦਾਣੇ ਡਿੱਗਣ ਦਾ ਕੋਈ ਚਾਂਸ ਹੀ ਨਹੀਂ ਇੱਥੋਂ, ਨਾ ਸਾਈਡਾਂ ਤੋਂ ਆ। ਥੱਲੇ ਖੁੱਲਾ ਆ।
ਮੇਲੇ ਪਏ ਨਾਲ।
ਹੂੰ ਕੁੰਡੀਆਂ ਖੁੱਲੀਆਂ, ਕੋਈ ਬੇਲ ਨਹੀਂ ਹੈਗਾ ਇਹਨਾਂ ਦੇ ਵਿੱਚ। ਐਨ ਪੂਰੀ ਮਜ਼ਬੂਤ ਟਰਾਲੀ ਬਣਾਈ ਆ, ਹਜੇ ਤਿਆਰ ਹੋਣੀ ਆ। ਬਾਕੀ ਏ ਕੇ ਸੰਤਾਲੀ ਵੀ ਲਾਤੀ।
ਰਵਿੰਦਰਾ ਦਾ ਪੈਪ ਲਾਉਂਦੇ ਆ ਇਹ। ਆਹ ਦੇ ਮੋਹਰ ਵੀ ਲੱਗੀ ਰਵਿੰਦਰਾ ਦੀ। ਟਾਟਾ ਸੇਲ ਦਾ ਪੂਰਾ ਲੋਹਾ ਆ ਦੇ।
ਕੀ ਦੇ ਟਾਕੀ ਨੂੰ ਕਿੰਨਾ ਖਰਾ ਲਾਇਆ ਨਾ।
ਹੂੰ ਤਾਕੀ ਦੇਖੋ, ਹਲੇ ਖੁੱਲਦੀ ਨਹੀਂ ਹੈ ਨਾ, ਹਲੇ ਰੰਗ ਲੱਗਾ ਆ।
ਖੁੱਲਣੀ ਨਹੀਂ ਬੈੱਡ ਨਾਲ। ਰੰਗ ਹੋਇਆ।
ਹੂੰ ਬਾਕੀ ਮੋਹਰ ਵੀ ਇੱਕ ਵਾਰ ਦਿਖਾਉਣੇ ਆ। ਆ ਡਰਿੰਕ ਬਾਕਸ, ਇਹ ਵੀ ਨਹੀਂ ਹਲੇ ਖੁੱਲਦਾ। ਲਓ ਖੁੱਲ ਗਿਆ।
ਗਲਾਸੀਆਂ, ਬੋਤਲ।
ਦੇਖੋ ਜੀ, ਸਾਰੀ ਫੈਸਿਲਿਟੀ ਦਿੱਤੀ ਹੋ ਆਪਾਂ ਨੂੰ। ਜਿਹੜਾ ਬੰਦਾ ਮਿਲ ਮੁੱਲ ਜਾਂਦਾ ਉਹਦੇ ਲਈ ਡਬਲ ਜੈਕ ਆ।
ਟਰੈਕਟਰ ਦੇ ਬਣਾਇਆ ਆਪਾਂ ਉਹ ਟੂਲ ਤੇ।
ਬਾਕੀ ਆਹ ਚੀਜ਼ ਦੇਖੋ, ਫਰਿੱਜ, ਇਹ ਦੇਸੀ ਫਰਿੱਜ ਆ ਇਹ। ਇੱਥੇ ਜੇ ਬੋਤਲ ਬੂਤਲ ਰੱਖਣੀ ਆ ਉਹਲੇ ਆ ਇਹ। ਬਹੁਤ ਵਧੀਆ ਜੁਗਾੜ ਬਣਾਇਆ ਟਰੈਕਟਰ ਆ। ਇੱਥੋਂ ਸ਼ੁਰੂ ਹੁੰਦੀਆਂ ਟਰਾਲੀਆਂ ਬਣਦੀਆਂ ਬਣਦੀਆਂ, ਆਹ ਚੀਜ਼ ਬਣ ਜਾਂਦੀ ਆ ਹੌਲੀ ਹੌਲੀ। ਆ ਇੱਥੋਂ ਫਿਰ ਗਾਂਹ ਤੋਰੀ ਜਾਂਦੇ, ਫਿਰ ਗਾਂਹ ਤੋਂ ਗਾਂਹ ਆਹ ਬਣਦੀ ਪਈ ਆ। ਲਓ ਜੀ, ਆ ਗਏ, ਪਹੁੰਚ ਗਏ। ਪਹੁੰਚੇ ਬਸ ਹੁਣੇ ਹੀ ਆ, ਥੋੜਾ ਚਿਰ ਹੀ ਹੋਇਆ, ਘੰਟਾ ਕੁ ਹੀ ਹੋਇਆ ਪਹੁੰਚਿਆਂ ਨੂੰ। ਪਹੁੰਚ ਗਏ ਬਸ। ਟਾਈਮ ਬਹੁਤ ਲਾਇਆ ਉਹਨੇ ਵੀ। ਰੰਗ ਸਾਡੇ ਜਾਂਦਿਆਂ ਨੂੰ ਕੀਤਾ, ਰੰਗ ਜਾ ਕੇ ਕੀਤਾ ਸਾਡੇ, ਫਿਰ ਸੁੱਕਣ ਨੂੰ ਟਾਈਮ।
ਇੰਨੇ ਦਾ ਟਰਾਲੀ ਤਿਆਰ ਹੋ ਜਾਂਦੀ ਹੈ। ਇੰਨੀ ਚਮਕ ਵਧੀ ਜਾਂਦੀ ਹੈ, ਜਿੰਨਾ ਸੁੱਕਦਾ ਚਮਕ ਵੀ ਵਧੀ ਜਾਂਦੀ।
ਹੂੰ ਹੂੰ ਬਾਕੀ ਹਲ ਬਹੁਤ ਮਜ਼ਬੂਤ ਬਣਾਏ ਆ, ਵਧੀਆ। ਸਪਰਿੰਗ ਵੀ ਮੋਟੇ ਪਾਏ। T S B Tara Singh Bilga. Money ਭਾਈ ਨੇ ਰੀਝ ਪੂਰੀ ਲਾਤੀ, ਜੋ ਸਪੋਟਾ ਸਪਾਟਾ ਸਾਰੀਆਂ ਲਾ ਕੇ ਦਿੱਤੀਆਂ। ਦੇਖੋ, ਬਾਕੀ ਹੁਣ ਕੱਲ੍ਹ ਨੂੰ ਮੱਥਾ ਟੇਕ ਕੇ ਫਿਰ ਚਲਾਵਾਂਗੇ ਸਵੇਰ ਨੂੰ ਸੱਠ ਨਾਲ। ਆਹ ਗਿਆਰਾਂ ਵਾਲੇ ਆਪਣੇ, ਇਹ ਵੀ ਤਾਰੇ ਦੇ ਬਣੇ ਹੋ ਆ, ਬਹੁਤ ਚਿਰ ਦੇ ਬਣੇ ਹੋ ਆ ਇਹ। ਇਹਨਾਂ ਨੂੰ ਹੋਇਆ ਤਾਂ ਬਸ ਆਹ ਆਪਣੇ ਆਹ ਜਿਹੜੀਆਂ ਟੈਨਾਂ ਆਈਆਂ ਆ, ਇਹ ਵਿੰਗੀਆਂ ਹੋਈਆਂ ਆ ਜਿੱਦਾਂ। ਸੁਹਾਗਾ ਆ, ਇਹ ਵੀ ਤਾਰੇ ਦਾ ਬਣਿਆ ਆ। ਆਹ ਜਿੰਦਾ ਆ, ਇਹ ਵੀ ਤਾਰੇ ਸੂਹ ਦਾ ਹੀ ਬਣਿਆ ਆ। ਉਹ ਪਰੇ ਇੱਕ ਮੋਟਰ ਕੱਢਣ ਵਾਲੀ ਭੌਣੀ ਆ, ਉਹ ਵੀ ਤਾਰੇ ਦੀ ਬਣੀ ਆ। ਉਹ ਪਰੇ ਕਰਾਹ ਖੜਾ ਆ, ਉਹ ਵੀ ਤਾਰੇ ਦਾ ਹੀ ਬਣਿਆ ਆ। ਆਹ ਕਰਾਹ ਖੜਾ ਆ।
ਤੇ ਆਹ ਬਸ ਇੱਕ ਫਲੋਰ ਤੋਂ ਬਣੀ ਓ ਗਿਆਨ ਦਿਓ, ਬਾਕੀ ਸਾਰਾ ਸਮਾਨ ਆਪਣੇ ਤਾਰੇ ਦਾ ਹੀ ਬਣਿਆ। ਟਰਾਲੀ ਵੀ ਤਾਰੇ ਦੀ ਸੀਗੀ ਚੌਦਾਂ ਫੁੱਟੀ, ਉਹ ਆਪਾਂ ਵੇਚਤੀ ਆ। ਉਹ ਵੇਚੀ ਆਪਾਂ ਤਾਂ ਆ, ਹੋਰ ਬਣਾਵਾਂਗੇ ਉਹ ਵੀ ਆਪਾਂ ਹੁਣ ਬਿਲਗੇ ਬਣਾਵਾਂਗੇ, ਹੋਰ ਕਿਤੇ ਨਹੀਂ ਬਣਾਉਣੀ, ਬਿਲਗੇ ਬਣਾਵਾਂਗੇ। ਕਿਉਂ ਬਿਲਗੇ ਦਾ ਲੋਹਾ ਵਧੀਆ ਆ। ਬਾਕੀ ਖੜੇ ਆ ਹਲ ਆਪਣੇ ਉੱਥੇ, ਲਿਆ ਕੇ ਸਿੱਧੇ ਸ਼ੈੱਡ 'ਚ ਹੀ ਲਾ ਦਈਦੇ ਆ। ਕੱਦੂ ਵੀ ਆਪਾਂ ਇਹਦੇ ਨਾਲ ਹੀ ਕਰਾਂਗੇ, ਸੱਠ ਨਾਲ ਹੀ। ਹੌਰਨ ਇਹਦੇ ਲਾ ਦੇਣੇ ਆਪਾਂ ਥੱਲਿਓਂ, ਉਹ ਦੋ ਲਾ ਕੇ ਵਿੱਚ ਰੱਖ ਲੈਣੇ ਆ, ਉਹਦੇ ਲਾ ਦੇਣੇ ਆ ਤੇ ਦੋ ਲਾ ਕੇ ਰੱਖ ਲੈਣੇ ਉੱਦਾਂ। ਬਾਕੀ ਇਹਦੀਆਂ ਲਾਈਟਾਂ ਚਾਲੂ ਕਰਨੀਆਂ ਕੱਲ੍ਹ ਨੂੰ। ਦੁਪਹਿਰੇ ਦੁਪਹਿਰੇ ਇਹਦੇ ਦੁਆਲੇ ਲੱਗਾਂਗੇ ਆਪਾਂ, ਸਮਾਨ ਲਿਆ ਕੇ ਰੱਖਿਆ ਸਾਰਾ। ਚਲੋ ਠੀਕ ਹੈ ਜੀ, ਆਪਣੀ ਵੀਡੀਓ ਇੱਥੇ ਤੱਕ ਹੀ ਸੀਗੀ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ੍ਰੀ ਅਕਾਲ।